ਹਾਲਾਤ ਜਿਹੜੇ ਪੰਜਾਬ 'ਚ ਪੈਦਾ ਹੋਏ ਆ, ਹੜ੍ਹਾਂ ਦੀ ਸਥਿਤੀ ਦੀ ਮਾਰ ਦੇ ਥੱਲੇ ਲੋਕ ਜਿਹੜੇ ਆ ਉਹ ਬੜਾ ਮੁਸ਼ਕਲ ਜੀਵਨ ਦਾ ਗੁਜ਼ਾਰਾ ਕਰ ਰਹੇ ਆ। ਉਹਦੇ ਵਿੱਚ ਸਾਡੀ ਆਂਗਣਵਾੜੀ ਵਰਕਰ ਹੈਲਪਰ ਭੈਣਾਂ ਵੀ ਇੱਕ ਨੇ। ਸੋ ਸਾਨੂੰ 1 ਰੁਪਈਆ ਵੀ ਨਹੀਂ ਉਹਨਾਂ ਕੋਲ ਹੈਗਾ, ਸਾਡੇ ਕੋਲ 1 ਰੁਪਈਆ ਵੀ ਨਹੀਂ ਵਰਤਣ ਵਾਸਤੇ। ਕੱਲ੍ਹ ਹੀ ਸਾਡੀ ਇੱਕ ਵਰਕਰ ਆ ਸੁਨਾਮ 2 ਦੇ ਵਿੱਚ, ਉਹ ਬਿਮਾਰੀ ਦੇ ਨਾਲ ਜੂਝਦਿਆਂ ਹੋਇਆਂ, ਕੁਲਜੀਤ ਕੌਰ ਉਹਦਾ ਨਾਮ ਆ, ਗੋਬਿੰਦਗੜ੍ਹ ਉਹਦਾ ਪਿੰਡ ਆ, ਉਹ ਬਿਮਾਰੀ ਨਾਲ ਜੂਝਦਿਆਂ ਹੋਇਆਂ ਜਿਹੜੀ ਮਰ ਗਈ ਆ। ਜੇਕਰ ਸਰਕਾਰ ਸਾਨੂੰ ਤਨਖਾਹਾਂ ਨਹੀਂ ਦਊਗੀ ਤੇ ਸਾਡਾ ਜਿਹੜਾ ਆ ਘਰ ਦਾ ਗੁਜ਼ਾਰਾ ਕਿਵੇਂ ਚੱਲਣਾ ਹੈ, ਦਵਾ ਦਾਰੂ ਜਿਹੜਾ ਉਹ ਸਾਡਾ ਕਿਵੇਂ ਚੱਲਣਾ ਹੈ, ਬੱਚਿਆਂ ਦੀ ਪੜ੍ਹਾਈ ਦੇ ਖਰਚੇ ਕਿਵੇਂ ਚੱਲਣੇ ਆ, ਸੌਦਾ ਪੱਤਾ ਰਾਸ਼ਨ ਕਿੱਥੋਂ ਪਾਉਣਾ ਆ? ਸੋ ਬਹੁਤ ਸਾਰੀਆਂ ਮਜਬੂਰੀਆਂ ਨੇ। ਸਾਡੇ ਵਿੱਚ ਬਹੁਤ ਸਾਰੇ ਆਂਗਣਵਾੜੀ ਵਰਕਰਸ ਵਿਧਵਾ ਨੇ, ਤਲਾਕਸ਼ੁਦਾ ਨੇ, ਅੰਗਹੀਣ ਨੇ। ਸੋ ਇਹੋ ਜਿਹੀ ਗਰੀਬ ਸਥਿਤੀ ਦੇ ਵਿੱਚੋਂ ਗੁਜ਼ਰ ਰਹੀਆਂ ਨੇ ਵੀ ਅਸੀਂ ਤੁਹਾਨੂੰ ਦੱਸ ਵੀ ਨਹੀਂ ਸਕਦੇ ਜਿੰਨਾ ਬੁਰਾ ਹਾਲਾਤ ਹੈ।
ਅੱਜ ਕਿਸ ਜਗ੍ਹਾ ਤੇ ਪ੍ਰਦਰਸ਼ਨ ਕੀਤਾ ਜਾ ਰਿਹਾ?
ਪੂਰੇ ਪੰਜਾਬ 'ਚ ਪ੍ਰਦਰਸ਼ਨ ਕੀਤਾ ਜਾ ਰਿਹਾ, ਜ਼ਿਲ੍ਹਾ ਪ੍ਰੋਗਰਾਮ ਅਫਸਰ ਦੇ ਦਫ਼ਤਰ ਦੇ ਮੂਹਰੇ। ਪੂਰੇ ਪੰਜਾਬ 'ਚ ਹੀ ਅਸੀਂ ਇਹ ਰੋਸ ਪ੍ਰਦਰਸ਼ਨ ਜਿਹੜਾ ਆ ਉਹ
ਸ਼ਾਂਤਮਈ ਢੰਗ ਨਾਲ ਜਾਂ
ਸ਼ਾਂਤਮਈ ਢੰਗ ਨਾਲ ਕੀਤਾ ਜਾ ਰਿਹਾ?
ਬਿਲਕੁਲ ਜੀ, ਤੁਸੀਂ ਦੇਖ ਹੀ ਰਹੇ ਹੋ ਕਿਵੇਂ ਪ੍ਰਦਰਸ਼ਨ ਹੋ ਰਿਹਾ, ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਹੋ ਰਹੀ ਆ। ਬਾਕੀ ਕਿਸਮ ਦਾ ਕਿਸੇ ਨੂੰ ਪ੍ਰਭਾਵਿਤ ਨਹੀਂ ਕਰਨਾ ਚਾਹੁੰਦੇ।
17 ਅਕਤੂਬਰ ਦਾ ਕੀ ਪ੍ਰੋਗਰਾਮ ਹੈ?
17 ਅਕਤੂਬਰ ਦਾ ਅਗਲਾ ਕੀ ਪ੍ਰੋਗਰਾਮ?